ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi kramati totke ਦੇ ਉੱਪਰ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖੋ, ਤਾਂ ਜੋ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹੋ ਜਾਵੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ ਇੱਕ ਐਸੀ ਚੀਜ਼ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣੀ ਹੈ ਤੇ ਸਾਰਾ ਸਾਲ ਹੀ ਤੁਹਾਡਾ ਪਰਸ ਪੈਸਿਆਂ ਦੇ ਨਾਲ ਭਰਿਆ ਰਹੇਗਾ। ਕਦੇ ਵੀ ਤੁਹਾਡਾ ਪਰਸ ਖਾਲੀ ਨਹੀਂ ਰਹੇਗਾ, ਪੈਸੇ ਦੀ ਕੋਈ ਕਮੀ ਨਹੀਂ ਆਵੇਗੀ, ਬੈਂਕ ਬੈਲੈਂਸ ਵਿੱਚ ਵਾਧਾ ਹੀ ਵਾਧਾ ਹੋਵੇਗਾ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰੇਕ ਇਨਸਾਨ ਚਾਹੁੰਦਾ ਹੈ ਕਿ ਉਸ ਦੇ ਕੋਲ ਬਹੁਤ ਸਾਰਾ ਪੈਸਾ ਹੋਵੇ, ਜਿਸ ਨਾਲ ਉਹ ਆਪਣੀ ਹਰ ਇੱਛਾ ਪੂਰੀ ਕਰ ਸਕੇ। ਜੇਕਰ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੰਨਾ ਕੁ ਤਾਂ ਪੈਸਾ ਇਨਸਾਨ ਦੇ ਕੋਲ ਹੋਵੇ ਕਿ ਉਸ ਨੂੰ ਕਿਸੇ ਚੀਜ਼ ਲਈ ਤਰਸਣਾ ਨਾ ਪਵੇ, ਜਿਸ ਚੀਜ਼ ਨੂੰ ਵੀ ਉਸ ਦਾ ਦਿਲ ਕਰੇ ਉਹ ਝੱਟ ਹੀ ਖਰੀਦ ਸਕੇ। ਕਈ ਲੋਕ ਐਸੇ ਹਨ ਜਦੋਂ ਸਵੇਰੇ ਉੱਠਦੇ ਨੇ ਤਾਂ ਉਹਨਾਂ ਦਾ ਪਰਸ ਪੈਸਿਆਂ ਨਾਲ ਭਰਿਆ ਹੁੰਦਾ ਹੈ, ਪਰ ਸ਼ਾਮ ਹੁੰਦੇ ਹੁੰਦੇ ਉਹਨਾਂ ਦਾ ਸਾਰਾ ਹੀ ਪੈਸਾ ਖਤਮ ਹੋ ਜਾਂਦਾ ਹੈ। ਪੈਸਾ ਆਉਂਦਾ ਤਾਂ ਬਹੁਤ ਹੈ ਪਰ ਟਿਕਦਾ ਨਹੀਂ ਹੈ। ਇਹਨਾਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਇਸ ਕਰਕੇ ਆਪਣੇ ਫਾਇਦੇ ਲਈ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਜੇਕਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਉਹ ਮਿਸ ਹੋ ਜਾਂਦੀਆਂ ਹਨ। ਇਸ ਲਈ ਸਾਡੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਦੋਸਤੋ, ਐਸੀਆਂ ਕਿਹੜੀਆਂ ਨੌ ਚੀਜ਼ਾਂ ਨੇ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣੀਆਂ ਹਨ? ਉਹਨਾਂ ਦੇ ਵਿੱਚੋਂ ਇੱਕ ਚੀਜ਼, ਸਭ ਤੋਂ ਪਹਿਲੀ ਚੀਜ਼ ਹੈ ਚਾਂਦੀ। ਚਾਂਦੀ ਦਾ ਸਿੱਕਾ ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖੋਗੇ ਤਾਂ ਮਾਤਾ ਲਕਸ਼ਮੀ ਜੀ ਦੀ ਐਨੀ ਕਿਰਪਾ ਹੋਵੇਗੀ ਤੁਹਾਡੇ ਤੇ ਕਿ ਤੁਸੀਂ ਸਮਝ ਹੀ ਨਹੀਂ ਪਾਓਗੇ ਕਿ ਪੈਸਾ ਕਿੱਧਰੋਂ ਕਿੱਧਰੋਂ ਆ ਰਿਹਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ। ਜੇਕਰ ਚਾਂਦੀ ਦਾ ਸਿੱਕਾ ਤੁਹਾਡੇ ਕੋਲ ਨਹੀਂ ਹੈ ਜਾਂ ਪੈਸਿਆਂ ਦੀ ਕਮੀ ਦੇ ਕਾਰਨ ਤੁਸੀਂ ਨਹੀਂ ਖਰੀਦ ਸਕਦੇ, ਤਾਂ ਘਰ ਵਿੱਚ ਕੋਈ ਨਾ ਕੋਈ ਚਾਂਦੀ ਦਾ ਗਹਿਣਾ ਤਾਂ ਹੁੰਦਾ ਹੀ ਹੈ, ਛੋਟਾ ਹੋਵੇ ਜਾਂ ਵੱਡਾ ਹੋਵੇ, ਕੋਈ ਮੁੰਦਰੀ, ਛੱਲਾ, ਝਾਂਜਰ, ਭਾਵੇਂ ਨਿੱਕੀ ਜਿਹੀ ਵੀ ਕੋਈ ਚੀਜ਼ ਚਾਂਦੀ ਦੀ ਹੈ, ਤੁਸੀਂ ਉਸ ਨੂੰ ਆਪਣੇ ਪਰਸ ਦੇ ਵਿੱਚ ਰੱਖ ਸਕਦੇ ਹੋ। ਉਸ ਨੂੰ ਰੱਖਣ ਦੇ ਨਾਲ ਤੁਹਾਡੇ ਪਰਸ ਵਿੱਚ ਚਾਰੇ ਪਾਸਿਆਂ ਤੋਂ ਪੈਸਾ ਚੁੰਬਕ ਦੀ ਤਰ੍ਹਾਂ ਖਿੱਚਿਆ ਚਲਿਆ ਆਵੇਗਾ। ਦੂਸਰੀ ਚੀਜ਼ ਹੈ ਜੀ ਪਿੱਪਲ ਦਾ ਪੱਤਾ। ਦੇਖੋ ਜੀ, ਪਿੱਪਲ ਦੇ ਪੱਤੇ ਨੂੰ ਤੇ ਤੁਲਸੀ ਦੇ ਪੱਤੇ ਨੂੰ ਵਾਸਤੂ ਸ਼ਾਸਤਰਾਂ ਦੇ ਹਿਸਾਬ ਦੇ ਨਾਲ ਬੜਾ ਹੀ ਪਵਿੱਤਰ ਮੰਨਿਆ ਗਿਆ ਹੈ।
ਪਿੱਪਲ ਦੇ ਦਰਖਤ ਦੇ ਪੱਤੇ ਵਿੱਚ ਪੈਸੇ ਨੂੰ ਖਿੱਚਣ ਦੀ ਸ਼ਕਤੀ ਹੁੰਦੀ ਹੈ। ਪਿੱਪਲ ਦੇ ਪੱਤਿਆਂ ਨੂੰ ਪੈਸਿਆਂ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਕਰਕੇ ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖੋਗੇ, ਇਹ ਪੱਤਾ ਤੁਸੀਂ ਆਪਣੇ ਪਰਸ ਦੇ ਵਿੱਚ ਪੈਸਿਆਂ ਦੇ ਨਾਲ ਰੱਖੋਗੇ ਤਾਂ ਤੁਹਾਨੂੰ ਕਦੇ ਵੀ ਪੈਸਿਆਂ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਬਣੀ ਰਹੇਗੀ। ਤੇ ਹੁਣ ਗੱਲ ਕਰਦੇ ਹਾਂ ਜੀ ਤੀਸਰੀ ਚੀਜ਼ ਬਾਰੇ। ਇਹ ਇੱਕ ਤਰ੍ਹਾਂ ਦਾ totka ਵੀ ਹੈ। ਇਹਦੇ ਵਿੱਚ ਤੁਸੀਂ ਇੱਕ ਲਾਲ ਕਾਗਜ਼ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ। ਉਸ ਦੇ ਉੱਪਰ ਤੁਹਾਡੀ ਜੋ ਵੀ ਇੱਛਾ ਹੈ, ਜਿਹੜੀ ਵੀ ਮਨੋਕਾਮਨਾ ਹੈ, ਇਸ ਕਾਗਜ਼ ਦੇ ਉੱਪਰ ਲਿਖ ਲੈਣਾ ਹੈ ਤੇ ਇਸ ਕਾਗਜ਼ ਨੂੰ ਫੋਲਡ ਕਰਕੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣਾ ਹੈ। ਇੰਜ ਕਰਨ ਨਾਲ ਜਿਹੜੀ ਵੀ ਇੱਛਾ ਹੈ, ਮਨੋਕਾਮਨਾ ਹੈ, ਉਹ ਪੂਰੀ ਹੁੰਦੀ ਹੈ ਤੇ ਪਰਸ ਜਿਹੜਾ ਤੁਹਾਡਾ ਹੈ ਉਹ ਪੈਸਿਆਂ ਨਾਲ ਭਰਿਆ ਰਹੇਗਾ, ਕਿਉਂਕਿ ਜਿਹੜਾ ਲਾਲ ਰੰਗ ਹੈ ਉਹ ਮਾਤਾ ਲਕਸ਼ਮੀ ਜੀ ਨੂੰ ਬਹੁਤ ਪਸੰਦ ਹੈ। ਜਿੱਥੇ ਲਾਲ ਰੰਗ ਹੁੰਦਾ ਹੈ ਉੱਥੇ ਮਾਤਾ ਲਕਸ਼ਮੀ ਜੀ ਜ਼ਰੂਰ ਵਾਸ ਕਰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਅਗਲੇ ਉਪਾਅ ਦੀ, ਜਿਸ ਵਿੱਚ ਤੁਸੀਂ ਤੁਸੀਂ ਥੋੜ੍ਹੇ ਜਿਹੇ ਚਾਵਲਾਂ ਦੇ ਦਾਣੇ ਲੈ ਲਓ ਤੇ ਉਹਨਾਂ ਚਾਵਲਾਂ ਦੇ ਦਾਣਿਆਂ ਨੂੰ ਆਪਣੇ ਪਰਸ ਵਿੱਚ ਰੱਖ ਲਓ। ਇਸ ਨਾਲ ਕੀ ਹੋਏਗਾ ਕਿ ਜੋ ਤੁਹਾਡਾ ਫਾਲਤੂ ਖਰਚ ਹੈ, ਅਣਚਾਹੇ ਖਰਚੇ ਹਨ, ਉਹ ਘੱਟ ਹੋ ਜਾਣਗੇ। ਜਦੋਂ ਖਰਚੇ ਘੱਟ ਹੋਣਗੇ ਤਾਂ ਤੁਹਾਡੇ ਪੈਸਿਆਂ ਵਿੱਚ ਬਰਕਤ ਆਪਣੇ ਆਪ ਹੀ ਬਣੀ ਰਹੇਗੀ, ਕਿਉਂਕਿ ਚਾਵਲ ਨੂੰ ਮਾਂ ਲਕਸ਼ਮੀ ਜੀ ਦਾ ਮਨਪਸੰਦ ਅਨਾਜ ਮੰਨਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਪੰਜਵੇਂ ਉਪਾਅ ਦੇ ਬਾਰੇ। ਤੁਸੀਂ ਇੱਕ ਛੋਟਾ ਜਿਹਾ ਕੱਚ ਦਾ ਸ਼ੀਸ਼ਾ ਲੈਣਾ ਹੈ। ਸ਼ੀਸ਼ੇ ਤਾਂ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ, ਹਰੇਕ ਘਰ ਦੇ ਵਿੱਚ ਸ਼ੀਸ਼ਾ ਜ਼ਰੂਰ ਹੁੰਦਾ ਹੈ। ਤੁਹਾਡੇ ਘਰ ਦੀਆਂ ਲੇਡੀਜ਼ ਕੋਲੋਂ ਛੋਟਾ ਜਿਹਾ ਸ਼ੀਸ਼ਾ ਤਾਂ ਜ਼ਰੂਰ ਮਿਲ ਜਾਵੇਗਾ। ਤੁਸੀਂ ਸ਼ੀਸ਼ੇ ਦਾ ਛੋਟਾ ਜਿਹਾ ਟੁਕੜਾ ਹੀ ਲੈ ਲਓ, ਤੁਸੀਂ ਉਸ ਨੂੰ ਆਪਣੇ ਪਰਸ ਦੇ ਵਿੱਚ ਰੱਖ ਲਓ। ਦੇਖ ਲੈਣਾ ਉਹ ਸ਼ੀਸ਼ਾ ਤਿੱਖਾ ਨਾ ਹੋਵੇ ਤਾਂ ਤੁਹਾਡੇ ਹੱਥ ਨੂੰ ਕੋਈ ਨੁਕਸਾਨ ਨਾ ਹੋਵੇ। ਜੇ ਚਾਹੋ ਤਾਂ ਤੁਸੀਂ ਇਹ ਛੋਟਾ ਸ਼ੀਸ਼ਾ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਇਹ ਬੜਾ ਹੀ ਕਾਰਗਰ totka ਹੈ, ਕਿਉਂਕਿ ਸ਼ੀਸ਼ਾ ਧਨ ਨੂੰ ਆਕਰਸ਼ਿਤ ਕਰਦਾ ਹੈ। ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਸ਼ੀਸ਼ਾ ਰੱਖ ਲਓਗੇ ਤਾਂ ਪੈਸੇ ਸੰਬੰਧੀ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਤੇ ਤੁਹਾਡੇ ਪਰਸ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ। ਅਗਲੀ ਚੀਜ਼ ਹੈ ਜੀ ਕੌਡੀਆਂ। ਤੁਸੀਂ ਕਿਸੇ ਵੀ ਗਿਫਟ ਸੈਂਟਰ ਤੋਂ ਇਹ ਕੌਡੀਆਂ ਆਸਾਨੀ ਨਾਲ ਖਰੀਦ ਸਕਦੇ ਹੋ। ਇਹ ਕੌਡੀਆਂ ਆਪਣੇ ਪਰਸ ਦੇ ਵਿੱਚ ਚਾਰ ਪੰਜ ਦਿਨ ਲਈ ਰੱਖਣੀਆਂ ਹਨ। ਇਹ ਗਿਣਤੀ ਵਿੱਚ ਦੋ ਚਾਰ ਕੌਡੀਆਂ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲਓ। ਇਸ ਨਾਲ ਮਾਤਾ ਲਕਸ਼ਮੀ ਜੀ ਬਹੁਤ ਪ੍ਰਸੰਨ ਹੁੰਦੇ ਹਨ। ਇਸ ਨਾਲ ਤੁਹਾਡੇ ਘਰ ਦੇ ਵਿੱਚੋਂ ਧਨ ਦੀ ਵਰਖਾ ਹੁੰਦੀ ਹੈ।
ਸੱਤਵਾਂ ਹੈ ਰੁਦਰਾਕਸ਼। ਇਹ ਵੀ ਤੁਹਾਨੂੰ ਮਾਰਕੀਟ ਵਿੱਚੋਂ ਆਸਾਨੀ ਨਾਲ ਮਿਲ ਜਾਵੇਗਾ। ਤੁਸੀਂ ਇਸ ਨੂੰ ਆਨਲਾਈਨ ਵੀ ਮੰਗਵਾ ਸਕਦੇ ਹੋ। ਇਸ ਰੁਦਰਾਕਸ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਵ੍ਰਿਧੀ ਹੋਵੇਗੀ। ਅੱਠਵੀਂ ਚੀਜ਼ ਜੋ ਹੈ ਉਹ ਇੱਕ ਰੁਪਏ ਦਾ ਸਿੱਕਾ। ਕਦੇ ਤੁਹਾਡੇ ਬਜ਼ੁਰਗਾਂ ਕੋਲੋਂ ਤੁਹਾਨੂੰ ਆਸ਼ੀਰਵਾਦ ਦੇ ਰੂਪ ਵਿੱਚ ਪੁਰਾਣੇ ਜ਼ਮਾਨੇ ਦਾ ਇੱਕ ਰੁਪਏ ਦਾ ਸਿੱਕਾ ਮਿਲਿਆ ਹੀ ਹੋਵੇਗਾ। ਇਸ ਤਰ੍ਹਾਂ ਦੇ ਸਿੱਕੇ ਸਾਡੇ ਘਰਾਂ ਵਿੱਚ ਪਏ ਹੀ ਹੁੰਦੇ ਹਨ, ਕਿਉਂਕਿ ਪਹਿਲਾਂ ਲੋਕੀ ਗਿਆਰਾਂ ਰੁਪਏ, ਇੱਕੀ ਰੁਪਏ ਦਾ ਸ਼ਗਨ ਦਿੰਦੇ ਸੀ, ਤਾਂ ਉਹ ਜਿਹੜੇ ਸਿੱਕੇ ਸਾਨੂੰ ਸਾਡੇ ਬਜ਼ੁਰਗਾਂ ਕੋਲੋਂ ਆਸ਼ੀਰਵਾਦ ਦੇ ਤੌਰ ਤੇ ਮਿਲੇ ਹੁੰਦੇ ਨੇ, ਉਹਨਾਂ ਨੂੰ ਬਹੁਤ ਹੀ ਲੱਕੀ ਸਿੱਕੇ ਮੰਨਿਆ ਜਾਂਦਾ ਹੈ, ਬੜੇ ਹੀ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਇੱਕ ਡੱਬੀ ਦੇ ਵਿੱਚ ਪਾ ਕੇ ਆਪਣੇ ਪਰਸ ਦੇ ਵਿੱਚ ਰੱਖੋ। ਇਹ ਜਿਹੜਾ totka ਹੈ ਬੜਾ ਹੀ ਕਾਰਗਰ ਹੈ। ਇਸ ਨਾਲ ਦੇਖਣਾ ਕਿ ਤੁਹਾਡਾ ਪਰਸ ਕਦੇ ਵੀ ਖਾਲੀ ਨਹੀਂ ਹੋਵੇਗਾ। ਹੁਣ ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਨੌਵੀਂ ਚੀਜ਼ ਕੀ ਹੈ? ਨੌਵੀਂ ਚੀਜ਼ ਹੈ ਤੁਹਾਡੇ ਪਰਸ ਦੇ ਵਿੱਚ ਜੋ ਵੀ ਸਮਾਨ, ਪੈਸੇ ਆਦਿ ਤੁਸੀਂ ਰੱਖਦੇ ਹੋ, ਉਸ ਨੂੰ ਰੱਖਣ ਦੇ ਵਿੱਚ ਤੁਸੀਂ ਕਈ ਗਲਤੀਆਂ ਕਰ ਜਾਂਦੇ ਹੋ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਦੁੱਖ ਦਲਿੱਦਰ ਆਉਂਦਾ ਹੈ, ਘਰ ਦੇ ਵਿੱਚ ਗਰੀਬੀ ਵੀ ਆਉਂਦੀ ਹੈ, ਪੈਸੇ ਦੀ ਕਮੀ ਹੋ ਜਾਂਦੀ ਹੈ ਤੇ ਪੈਸਾ ਸਾਡੇ ਪਰਸ ਵਿੱਚ ਟਿਕਦਾ ਨਹੀਂ ਹੈ, ਸਾਡਾ ਪਰਸ ਖਾਲੀ ਹੀ ਰਹਿੰਦਾ ਹੈ। ਤਾਂ ਉਹ ਕਿਹੜੀਆਂ ਗਲਤੀਆਂ ਹਨ ਜੋ ਤੁਸੀਂ ਨਹੀਂ ਕਰਨੀਆਂ, ਇਹ ਤੁਸੀਂ ਸਾਰੇ ਹੀ ਧਿਆਨ ਦੇ ਨਾਲ ਜ਼ਰੂਰ ਸੁਣੋ। ਸਭ ਤੋਂ ਪਹਿਲੀ ਗਲਤੀ ਜੋ ਕਈ ਜਿਹੜੇ ਨੋਟ ਹੁੰਦੇ ਹਨ ਉਹਨਾਂ ਨੂੰ ਜਲਦੀ ਦੇ ਵਿੱਚ ਤੋੜ ਮਰੋੜ ਕੇ ਜਿੱਦਾਂ ਮਰਜ਼ੀ ਫੋਲਡ ਕਰਕੇ ਪਰਸ ਦੇ ਵਿੱਚ ਰੱਖ ਦਿੰਦੇ ਨੇ। ਇਹ ਸਭ ਤੋਂ ਵੱਡੀ ਘਰ ਦੇ ਵਿੱਚ ਗਰੀਬੀ ਦਾ ਕਾਰਨ ਹੈ। ਇਸ ਤਰ੍ਹਾਂ ਨੋਟਾਂ ਨੂੰ ਪਰਸ ਵਿੱਚ ਰੱਖਣ ਦੇ ਕਾਰਨ ਮਾਤਾ ਲਕਸ਼ਮੀ ਜੀ ਨਾਰਾਜ਼ ਹੋ ਜਾਂਦੇ ਨੇ ਤੇ ਜੇਕਰ ਮਾਤਾ ਲਕਸ਼ਮੀ ਜੀ ਸਾਡੇ ਉੱਤੇ ਨਾਰਾਜ਼ ਹੋ ਗਏ ਤਾਂ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਵੇਗਾ। ਤੇ ਜਦੋਂ ਸਾਡੇ ਉੱਤੇ ਮਾਤਾ ਲਕਸ਼ਮੀ ਜੀ ਪ੍ਰਸੰਨ ਹੁੰਦੀ ਹੈ, ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁੰਦੀ ਹੈ, ਤਾਂ ਉਸ ਵੇਲੇ ਤਾਂ ਸਾਡੀਆਂ ਝੋਲੀਆਂ ਵੀ ਛੋਟੀਆਂ ਪੈ ਜਾਂਦੀਆਂ ਨੇ, ਇੰਨਾ ਪੈਸਾ ਆਉਂਦਾ ਹੈ। ਇਸ ਕਰਕੇ ਧਿਆਨ ਰੱਖੋ ਕਿ ਆਪਣੀ ਪਰਸ ਦੇ ਵਿੱਚ ਕਦੇ ਵੀ ਪੈਸੇ ਨੂੰ ਤੋੜ ਮਰੋੜ ਕੇ ਨਾ ਰੱਖਿਆ ਜਾਵੇ। ਪੈਸੇ ਨੂੰ ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਸਤਿਕਾਰ ਦੇ ਨਾਲ ਸੰਭਾਲ ਕੇ ਰੱਖੋ। ਇਸ ਤੋਂ ਇਲਾਵਾ ਕੁਝ ਲੋਕ ਹੁੰਦੇ ਹਨ ਪਰਸ ਵਿੱਚ ਕੁਝ ਅਜਿਹੀਆਂ ਚੀਜ਼ਾਂ ਰੱਖਦੇ ਨੇ ਜੋ ਕਿ ਨਹੀਂ ਰੱਖਣੀਆਂ ਚਾਹੀਦੀਆਂ। ਲੇਡੀਜ਼ ਆਪਣੇ ਮੇਕਅਪ ਦਾ ਸਮਾਨ ਜਾਂ ਕੁਝ ਹੋਰ ਚੀਜ਼ਾਂ ਵੀ ਆਪਣੇ ਪਰਸ ਵਿੱਚ ਰੱਖ ਲੈਂਦੀਆਂ ਨੇ। ਇਹ ਸਾਡੀ ਗਰੀਬੀ ਦਾ ਕਾਰਨ ਹੁੰਦਾ ਹੈ। ਜੇਕਰ ਉਹ ਸਮਾਨ ਜ਼ਰੂਰੀ ਹੈ, ਉਸ ਦੇ ਬਿਨਾਂ ਤੁਹਾਡਾ ਗੁਜ਼ਾਰਾ ਨੂੰ ਤੁਸੀਂ ਆਪਣੀ ਜਿਹੜੀ ਜੇਬ ਪਰਸ ਹੁੰਦੀ ਹੈ ਉਸ ਦੇ ਵਿੱਚ ਅਲੱਗ ਤੋਂ ਹੀ ਰੱਖੋ, ਪਰ ਪੈਸਿਆਂ ਦੇ ਵਿੱਚ ਮਿਕਸ ਕਰਕੇ ਨਾ ਰੱਖੋ। ਇਹ ਵੀ ਇੱਕ ਬਹੁਤ ਵੱਡੀ ਗਲਤੀ ਹੈ ਜੋ ਤੁਸੀਂ ਕਰਦੇ ਹੋ।
ਇਸ ਤੋਂ ਇਲਾਵਾ ਜਦੋਂ ਤੁਸੀਂ ਜੌਬ ਜਾਂ ਵਪਾਰ ਤੋਂ ਵਾਪਸ ਘਰ ਆਉਂਦੇ ਹੋ, ਲੇਡੀਜ਼ ਜਾਂ ਜੈਂਟਸ ਜੋ ਵੀ ਹੈ, ਉਹ ਘਰ ਆ ਕੇ ਆਪਣਾ ਜਿਹੜਾ ਪਰਸ ਹੈ ਉਸ ਨੂੰ ਇੱਧਰ ਉੱਧਰ ਰੱਖ ਦਿੰਦੇ ਹਨ। ਇਹ ਵੀ ਤੁਹਾਡੇ ਦੁੱਖਾਂ ਦਾ, ਦਲਿੱਦਰੀ ਦਾ, ਗਰੀਬੀ ਦਾ ਵਿਸ਼ੇਸ਼ ਕਾਰਨ ਹੈ। ਆਪਣੇ ਤੁਸੀਂ ਜਦੋਂ ਵੀ ਬਾਹਰੋਂ ਆਉਂਦੇ ਹੋ, ਇੱਕ ਐਸੀ ਜਗ੍ਹਾ ਬਣਾਓ ਜਿਹੜੀ ਸਾਫ਼ ਜਗ੍ਹਾ ਹੋਵੇ, ਇੱਕਦਮ ਪਰਫੈਕਟ ਜਗ੍ਹਾ ਹੋਵੇ, ਉੱਥੇ ਲਿਆ ਕੇ ਤੁਸੀਂ ਆਪਣਾ ਪਰਸ ਰੱਖਣਾ ਹੈ। ਕਹਿਣ ਦਾ ਭਾਵ ਕਿ ਘਰ ਦੇ ਵਿੱਚ ਕਈ ਐਸੀਆਂ ਜਗ੍ਹਾ ਹੁੰਦੀਆਂ ਹਨ, ਜੂਠੀਆਂ ਜਾਂ ਨਕਾਰਾਤਮਕ ਜਗ੍ਹਾ, ਤਾਂ ਅਸੀਂ ਆਪਣਾ ਪਰਸ ਉੱਥੇ ਨਹੀਂ ਰੱਖਣਾ। ਪਰਸ ਨੂੰ ਹਮੇਸ਼ਾ ਸਾਫ਼ ਸੁਥਰੀ ਜਗ੍ਹਾ ਤੇ ਹੀ ਰੱਖਣਾ ਹੈ। ਜਿੱਥੇ ਵੀ ਆਪਣਾ ਪਰਸ ਰੱਖੋ, ਬਸ ਛੋਟੀਆਂ-ਛੋਟੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੋ, ਤੁਸੀਂ ਆਪਣੀ ਲਾਈਫ ਵਿੱਚ ਖੁਸ਼ ਰਹੋਗੇ, ਜ਼ਿੰਦਗੀ ਨੂੰ ਸਫਲ ਬਣਾ ਸਕਦੇ ਹੋ, ਆਪਣੇ ਘਰ ਵਿੱਚ ਪੈਸਾ, ਖੁਸ਼ੀਆਂ ਤੇ ਬਰਕਤਾਂ ਲਿਆ ਸਕਦੇ ਹੋ, ਪੈਸੇ ਦੀ ਕਮੀ ਨੂੰ ਦੂਰ ਕਰ ਸਕਦੇ ਹੋ। ਤੇ ਦੋਸਤੋ, ਆਸ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਹੀ ਵਧੀਆ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖਣਾ ਕਦੇ ਨਾ ਭੁੱਲਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।